ਜੇਲ੍ਹ ਦੀ ਚੱਕੀ ਪੀਸਣਗੀਆਂ ਕਈ ਮਸ਼ਹੂਰ ਫਿਲਮੀ ਹਸਤੀਆਂ। ਦਾਊਦ ਦੀ ਡਰੱਗ ਪਾਰਟੀ ਨਾਲ ਜੁੜ ਰਹੇ ਨੇ ਨਾਮ। ਡਰੱਗ ਸਿੰਡੀਕੇਟ ਨਾਲ ਜੁੜੇ ਤਾਹਿਰ ਡੋਲਾ ਨੇ ਕੀਤੇ ਵੱਡੇ ਖੁਲਾਸੇ। ਦੇਖੋ ਡੋਲਾ ਨੇ ਕਿਹੜੀਆਂ ਫਿਲਮੀ ਹਸਤੀਆਂ ਦਾ ਲਿਆ ਨਾਮ। ਬਾਲੀਵੁੱਡ ਦੀਆਂ ਕਈ ਫਿਲਮੀ ਹਸਤੀਆਂ ਦਾ ਨਾਮ ਅੰਡਰਵਰਲਡ ਡੌਨ Dawood Ibrahim ਦੇ ਡਰੱਗ ਸਿੰਡੀਕੇਟ ਦੀ ਡਰੱਗ ਪਾਰਟੀ ਨਾਲ ਜੁੜਦਾ ਦਿਖਾਈ ਦੇ ਰਿਹਾ, ਜਿਸ ਸੰਬੰਧੀ ਖੁਲਾਸੇ ਦਾਊਦ ਲਈ ਕੰਮ ਕਰਨ ਵਾਲੇ ਡਰੱਗ ਤਸਕਰ ਸਲੀਮ ਡੋਲਾ ਦੇ ਬੇਟੇ ਤਾਹਿਰ ਡੋਲਾ ਵੱਲੋਂ ਕੀਤੇ ਗਏ ਨੇ, ਜਿਸ ਨੂੰ ਐਂਟੀ ਨਾਰਕੋਟਿਕਸ ਸੈੱਲ ਵੱਲੋਂ ਦੁਬਈ ਤੋਂ ਹਵਾਲਗੀ ਰਾਹੀਂ ਭਾਰਤ ਲਿਆਂਦਾ ਗਿਆ। ਇੱਕ ਰਿਪੋਰਟ ਦੇ ਅਨੁਸਾਰ ਤਾਹਿਰ ਡੋਲਾ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਉਸ ਦੇ ਵੱਲੋਂ ਭਾਰਤ ਅਤੇ ਵਿਦੇਸ਼ਾਂ ਵਿੱਚ ਕਰਵਾਈਆਂ ਜਾਣ ਵਾਲੀਆਂ ਡਰੱਗ ਪਾਰਟੀਆਂ ਵਿੱਚ ਬਾਲੀਵੁੱਡ ਦੇ ਐਕਟਰ, ਮਾਡਲਾਂ, ਰੈਪਰਜ਼, ਫਿਲਮ ਮੇਕਰਜ਼ ਅਤੇ ਇੱਥੋਂ ਤੱਕ ਕਿ ਦਾਊਦ ਦੇ ਰਿਸ਼ਤੇਦਾਰ ਵੀ ਸ਼ਾਮਲ ਹੁੰਦੇ ਸੀ। ਰਿਪੋਰਟ ਮੁਤਾਬਕ ਤਾਹਿਰ ਡੋਲਾ ਨੇ ਕਈ ਬਾਲੀਵੁੱਡ ਹਸਤੀਆਂ ਦੇ ਨਾਮ ਵੀ ਲਏ ਨੇ ਜੋ ਇਹਨਾਂ ਡਰੱਗ ਪਾਰਟੀਆਂ ਦਾ ਹਿੱਸਾ ਬਣਦੇ ਨੇ ਅਤੇ ਇਹਨਾਂ ਨੂੰ ਡਰੱਗ ਦੀ ਸਪਲਾਈ ਕੀਤੀ ਜਾਂਦੀ ਹੈ। ਇਹਨਾਂ ਬਾਲੀਵੁੱਡ ਹਸਤੀਆਂ ਵਿੱਚ Shraddha Kapoor, ਉਸ ਦਾ ਭਰਾ ਸਿਧਾਰਥ ਕਪੂਰ, ਹਸੀਨਾ ਪਾਰਕਰ ਦਾ ਬੇਟਾ ਆਲੀਸ਼ਾ ਪਾਰਕਰ, Nora Fatehi, ਓਰੀ ਫਰਫ ਓਹਰਾਨ, ਮਸ਼ਹੂਰ ਫਿਲਮ ਮੇਕਰ ਜੋੜੀ ਅੱਬਾਸ ਮਸਤਾਨ, ਰੈਪਰ ਲੋਕਾ ਅਤੇ ਬਾਬਾ ਸਿੱਦੀਕੀ ਦਾ ਬੇਟਾ ਜ਼ੀਸ਼ਾਨ ਸਿੱਦੀਕੀ ਵੀ ਸ਼ਾਮਲ ਦੱਸਿਆ ਜਾ ਰਿਹਾ। ਉਧਰ ਇਸ ਮਾਮਲੇ ਵਿੱਚ ਆਪਣਾ ਨਾਮ ਆਉਣ ਤੋਂ ਬਾਅਦ Nora Fatehi ਵੱਲੋਂ ਸਫਾਈ ਦਿੰਦਿਆਂ ਸੋਸ਼ਲ ਮੀਡੀਆ ਤੇ ਪੋਸਟ ਲਿਖੀ ਗਈ ਹੈ, ਮੈਂ ਪਾਰਟੀਆਂ ਵਿੱਚ ਨਹੀਂ ਜਾਂਦੀ, ਮੈਂ ਹਮੇਸ਼ਾ ਫਲਾਈਟਸ ਤੇ ਰਹਿੰਦੀ ਹਾਂ, ਮੈਂ ਵਰਕੋਹਾਲਿਕ ਹਾਂ, ਮੇਰੀ ਕੋਈ ਪਰਸਨਲ ਲਾਈਫ ਨਹੀਂ, ਮੈਂ ਅਜਿਹੇ ਲੋਕਾਂ ਦੇ ਨਾਲ ਜੁੜੀ ਵੀ ਨਹੀਂ ਹਾਂ ਅਤੇ ਆਪਣੀ ਛੁੱਟੀ ਦੇ ਦਿਨਾਂ ਵਿੱਚ ਮੈਂ ਦੁਬਈ ਵਿੱਚ ਬੀਚ ਜਾਂ ਫਿਰ ਆਪਣੇ ਹਾਈ ਸਕੂਲ ਦੇ ਦੋਸਤਾਂ ਨਾਲ ਘਰ ਤੇ ਰਹਿੰਦੀ ਹਾਂ ਅਤੇ ਆਪਣਾ ਪੂਰਾ ਦਿਨ ਅਤੇ ਰਾਤ ਆਪਣੇ ਸੁਪਨਿਆਂ ਅਤੇ ਲਕਸ਼ ਨੂੰ ਪੂਰਾ ਕਰਨ ਵਿੱਚ ਲਗਾਉਂਦੀ ਹਾਂ। ਦੱਸ ਦਈਏ ਕਿ ਇਸ ਮਾਮਲੇ ਵਿੱਚ Shraddha Kapoor ਦਾ ਨਾਮ ਵੀ ਸਾਹਮਣੇ ਆਇਆ, ਜਿਸ ਨੇ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਰਿਲੀਜ਼ ਹੋਈ Dawood Ibrahim ਦੀ ਭੈਣ ਹਸੀਨਾ ਪਾਰਕਰ ਵਿੱਚ ਹਸੀਨਾ ਦਾ ਰੋਲ ਅਦਾ ਕੀਤਾ ਸੀ, ਜਦਕਿ ਉਸ ਦੇ ਭਰਾ ਸਿਧਾਰਥ ਕਪੂਰ ਨੇ Dawood Ibrahim ਦਾ ਰੋਲ ਨਿਭਾਇਆ ਸੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਮਾਮਲੇ ਦਾ ਅਸਲ ਸੱਚ ਸਾਹਮਣੇ ਆ ਸਕੇਗਾ। ਬਿਊਰੋ ਰਿਪੋਰਟ, Rozana Spokesman ਟੀਵੀ।